ਲੁਧਿਆਣਾ ਦੇ ਬੱਸ ਸਟੈਂਡ ਨੇੜੇ ਡੇਲੋਂ ਤੋਂ ਆਏ ਦੋ ਭਰਾਵਾਂ ਨਾਲ ਹੋਟਲ ਦੇ ਵਿੱਚ ਦੇਵਪਾਰ ਠੰਡਾ ਕਰਨ ਵਾਲੀ ਨਸ਼ੇ ਦੀ ਆਦੀ ਲੜਕੀਆਂ ਨੇ 8000 ਰੁਪਏ ਦੀ ਠੱਗੀ ਲਗਾਈ। ਪੀੜਤ ਨੌਜਵਾਨ ਬੱਸ ਸਟੈਂਡ ਨਜ਼ਦੀਕ ਬਣੇ ਫੁੱਟਪਾਥ ਤੇ ਬੈਠ ਕੇ ਰੋ ਰਿਹਾ ਸੀ। ਲੋਕਾਂ ਨੇ ਉਹਨਾਂ ਨੂੰ ਚੁੱਪ ਕਰਾਇਆ ਅਤੇ ਉਸਨੇ ਦੱਸਿਆ ਕਿ ਉਹ ਬੱਸ ਸਟੈਂਡ ਨਾਲ ਬਣੇ ਹੋਟਲ ਵਿੱਚ ਜਿਸਮ ਪ੍ਰੋਸ਼ੀਕਰਨ ਆਇਆ ਸੀ। ਪਰ ਜਿੱਥੇ ਕਿ ਉਸ ਤੋਂ ਲੜਕੀਆਂ ਨੇ 8000 ਰੁਪਏ ਦੇ ਕਰੀਬ ਤੋਂ ਠੱਗੀ ਕਰ ਲਈ। ਨਾ ਹੀ ਕੁੜੀਆਂ ਆਈਆਂ ਤੇ ਨਾ ਹੀ ਸੇ ਵਾਪਸ ਮਿਲੇ ਉੱਥੇ ਹੀ ਬਸ ਅੱਡੇ ਦੇ ਨਜ਼ਦੀਕ ਰਹਿਣ ਵਾਲੇ ਲੋਕਾਂ ਨੇ ਵੀ ਕਿਹਾ ਕਿ ਜਿੱਥੇ ਆਉਣ ਜਾਣ ਵਾਲਿਆਂ ਨੂੰ ਰੋਜ਼ਾਨਾ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋਣਾ ਪੈਂਦਾ ਹੈ ਅਤੇ ਉੱਥੇ ਰਹਿੰਦੇ ਲੋਕ ਵੀ ਇਹਨਾਂ ਕੁੜੀਆਂ ਕਰਕੇ ਬਹੁਤ ਹੀ ਪਰੇਸ਼ਾਨ ਰਹਿੰਦੇ ਨੇ ਉੱਥੇ ਹੀ ਇੱਕ ਔਰਤ ਨੇ ਕਿਹਾ ਕਿ ਉਸ ਦੀਆਂ ਬੇਟੀਆਂ ਨੇ ਉਸ ਨੂੰ ਜਿਸਮ ਫਰੋਚੀ ਦੇ ਧੰਦੇ ਵਿੱਚ ਪਾ ਦਿੱਤਾ ਹੈ ਅਤੇ ਕਿਹਾ ਕਿ ਉਹ ਉਹਦਾ ਖਰਚਾ ਨਹੀਂ ਚੁੱਕ ਸਕਦੀਆਂ ਅੱਗੇ ਦੀਆਂ ਤਸਵੀਰਾਂ ਤੁਸੀਂ ਆਪ ਹੀ ਦੇਖ ਲਵੋ ਇੱਥੇ ਦੇਖਿਆ ਟੈਂਪੂ 'ਚ ਪਏ ਹੋਏ ਕੀ ਕਾਰਨ ਕੀ ਹੈ ਕੋਈ ਮਜਬੂਰੀ ਕੀ ਹੈ ਟਾਡੀ ਬੱਸ ਬੇਨ ਬੱਚਾ ਨੇ ਘਰੋਂ ਕੱਢਤਾ ਬੰਦੇ ਅੱਜ ਆ ਕਿਉਂ ਕਿਉਂ ਅਗਰੇ ਕਹਿੰਦੇ ਮੈਂ ਜਿੱਥੇ ਮਰਜੀ ਜਾ ਸਾਰਾ ਖਰਚਾ ਨੇ ਚੱਕਾ ਜਾ ਰਿਹਾ ਤੇਰਾ ਅੱਜ ਤੇ ਖਰਚਾ ਨਹੀਂ ਪਹਿਲਾਂ ਜਦੋਂ ਤੂੰ ਇਹਨਾਂ ਦੇ ਕੁੜੀਆਂ ਦੇ ਨਾਲ ਇੱਥੇ ਕੰਮ ਕਰਦੀ ਸੀ ਤੂੰ ਤੋਂ ਵਧੀਆ ਸੀ ਕੁੜੀਆਂ ਉਹਨੇ ਮੈਂ ਕਮਾ ਕੇ ਦਿੰਦੀ ਸੀ ਨਾ ਨਾਲ ਨਾਲ ਬਰਾਬਰ ਕੰਮ ਕਰਦੀ ਸੀ ਨਾ ਉਹਨਾਂ ਦੇ ਜੇ ਕੰਮ ਕਰਦੀ ਸੀ ਉਹਨਾਂ ਦੇ ਨਾਲ ਤੇ ਹੁਣ ਕਿਉਂ ਜੇ ਛੱਡਿਆ ਕੰਮ ਉਹਨਾਂ ਅਗਲੇ ਲੱਕੀ ਸਾਰਚ ਬੈਠੀ ਐ ਕਬੜੀ ਛੋਟੀ ਮੇਰੀ ਲੱਕੀ ਸਾਰਚ ਨਾਲ ਸ਼ਾਰ ਨਹੀਂ ਦਿੰਦਾ ਨੂੰ ਬਾਹਰ ਕਿਹੜੇ ਹੋਟਲ ਦੇ ਲੱਕੀ ਸਾਰਚ ਲੱਕੀ ਸਾਰਚ ਹੋਟਲ ਦੇ ਬੈਠੀ ਐ ਨੂਰ ਨੂਰ ਹਾਂ ਤੇ ਦੋ ਵੱ ਉਹ ਤਾਂ ਤੁਹਾਨੂੰ ਬੜਾ ਛਾਪਾਂ ਮਛੜਤੋ ਲੱਗ ਰਿਹਾ ਤੇ ਦੋਨੇ ਕੁੜੀਆਂ ਇੱਥੇ ਕੰਮ ਚੀ ਸੀ ਦੋਨੇ ਲੜਕੀਆਂ ਤੁਹਾਡੀ ਇੱਥੇ ਕੰਮ ਚੀ ਸੀ ਪਾ ਤੇ ਉਹਨਾਂ ਦੇ ਸੈਂਟਰ ਵਾਲੇ ਵੀ ਕੀ ਕਰ ਰਹੇ ਨੇ ਤੇ ਹੁਣ ਕੁੜੀਆਂ ਇੱਥੇ ਜਾਲ ਚ ਫਸ ਗਈਆਂ ਨੇ ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਹ ਕੁੜੀਆਂ ਜਾਲ ਚ ਇਦਾਂ ਨਾ ਫਸਣ ਮੈਂ ਤਾਂ ਖੁਦ ਕਵਾਂਗੀ ਯਾਰ ਬਾਬਾ ਇਹ ਗੱਲ ਸਭ ਬੱਚੇ ਦੇ ਕੰਟਰੋਲ ਕਰਕੇ ਨੂੰ ਛੱਡੋ ਕਿਤੇ ਨਾ ਕਿਤੇ ਰੰਗ ਚ ਕਾ ਦਿਓ ਮੈਂ ਤਾਂ ਕਹਿੰਦੀ ਸੈਂਟਰ ਚ ਕਾ ਦਿਓ ਜਾਂ ਗਲਾ ਹੀ ਘੋੜ ਕੇ ਮਾਰ ਦੋ ਸਹੀ ਆਪਾਂ ਇਹਨਾਂ ਦਾ ਤੇ ਹੁਣ ਕੁੜੀਆਂ ਨੂੰ ਬਚਾਉਣਾ ਚਾਹੁੰਦੇ ਹੋ ਤੁਸੀਂ ਆਪਣੀ ਲੱਕੀ ਸੋਜ ਬੈਠੀ ਵਿਚਾਰ ਗਈ ਸੀ ਮੈਂ ਤੇ ਅੱਗ ਲਾਤੀ ਉਹਨਾਂ ਨੇ ਕੀ ਹੋ ਗਿਆ ਤੁਹਾਨੂੰ ਅੱਜ ਤੁਹਾਨੂੰ ਕਿਉਂ ਕਰਤਾ ਉਹਨਾਂ ਨੇ ਕਰੋਣੀ ਮੈਂ ਤੇ ਅੱਗ ਲੁਆਤੀ ਮੈਂ ਤੇ ਉਹਨਾਂ ਨੇ ਮੈਨੂੰ ਗੁੰਮਲਾ ਕਰਕੇ ਤੁਹਾਨੂੰ ਪਤਾ ਨਹੀਂ ਚੌਥੀ ਨਿਊਜ਼ ਦਾ ਹਾਂ ਆ ਪੁੱਛ ਕੇ ਦੇਖੋ ਰੌਣਲ ਬਾਜੀ ਨੂੰ ਜਾ ਕੇ ਮੈਂ ਨਾ ਕੀ ਬੀਤੇ ਮੈਨੂੰ ਕਿਹੜੀ ਕੁੜੀ ਨੇ ਕੀ ਨਾਮ ਸੀ ਉਹਦਾ ਬਲੀਆ ਨੂਰ ਜੋਇਆ ਡਾਕਟਰ ਜਿਹੜਾ ਮੈਡੀਕਲ ਵੇਚਦਾ ਪਿਆ ਵਾ ਨੋਨੀ ਨਾਲ ਚੋਰ ਜਿਹੜੇ ਕਸਟਮਰ ਲੈ ਕੇ ਜਾਂਦਾ ਵਾ ਅੰਦਰ ਬਾਹਰ ਹਾਂ ਸਾਰੇ ਜਣੇ ਅੱਛਾ ਅਜਾ ਛਾ ਦਿਨ ਹੋ ਗਿਆ ਹੈ ਯਾਦ ਮਹਿਸੂਸ ਨਹੀਂ ਹੋ ਰਿਹਾ ਪਹਿਲਾ ਬੱਚਿਆਂ ਨੂੰ ਤੁਸੀਂ ਗਲਤ ਕੰਮ ਚ ਪਾਇਆ ਬੱਚਿਆਂ ਮੈਂ ਪਾਇਆ ਟੱਟੂ ਭਾਈ ਉਹਨਾਂ ਨੇ ਮੈਨੂੰ ਇੱਥੇ ਲੈ ਕੇ ਪਾਤਾ ਬਸ ਛੱਕੜ ਨਹੀਂ ਕੀਤੀ ਦੇਖੀ ਉਹਨਾਂ ਨੇ ਇਹ ਕੁੜੀਆਂ ਨਹੀਂ ਤੁਹਾਨੂੰ ਗਲਤ ਕੰਮ ਚ ਪਾਤਾ ਕਾਜਲ ਮੇਰੀ ਨੇ ਕੈਸਾ ਜੁਮਾਨਾ ਜੀ ਤੇ ਠੀਆਂ ਨਹੀਂ ਮਾਂ ਨੂੰ ਗਲਤ ਕੰਮ ਚ ਪਾਤਾ ਸਾਰਿਆਂ ਨੇ ਆਟੋ ਵਾਲੇ ਸਬਜ਼ੀ ਦੇ ਗਵਾਣੇ ਅਜਾ ਤੁਸੀਂ ਇਸ ਕੰਮ ਚ ਨਹੀਂ ਦਿੱਤੀ ਪਹਿਲਾਂ ਸਵਾਹ ਸੀਗੀ ਲੋਕਾਂ ਦੇ ਭੰਡ ਮੁੰਨੇ ਮਾਂਦੇ ਸੀ ਹੋਟਲ ਵੀ ਕੰਮ ਕਰਦੀ ਰਹੀਆਂ ਮੈਂ ਤੇ ਇੱਥੇ ਆ ਕੇ ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਤਾ ਅਗਲੀ ਕਹਿੰਦੇ ਆਪਣਾ ਘਰੋ ਜੀ ਆਪਣਾ ਖਾਓ ਠੀਕ ਹੈ ਹੁਣ ਕੀ ਮੇਸੀ ਦੇ ਲੋ ਜੰਦੂ ਜਿਹੜੀ ਕੁੜੀਆਂ ਵਿਚਾਰੀਆਂ ਅੱਜ ਤੇ ਟੈਂਪ ਚ ਨਸ਼ੇ 'ਚ ਪਤਲੀਆਂ ਹੁੰਦੀਆਂ ਕਿ ਆ ਕੀ ਵੈਸੀ ਦਵਾ ਬੰਦੇ ਹਜ਼ਾਰ ਜਿਹੜਾ ਚੱਕੋ ਜਲੇ ਹੁਣ ਤੇ ਨਸ਼ਾ ਕਰ ਪੀ ਚੋਰੀ ਚ ਕਰ ਉਹ ਦੇਖੋ ਉਹ ਦੋ ਕੁੜੀਆਂ ਖੱਡੀਆਂ ਆ ਜਿਨ੍ਹਾਂ ਵਿੱਚ ਮੇਰਾ ਘਰ ਬਰਬਾਦ ਹੋ ਗਿਆ ਸਾਰਾ ਕੁਝ ਅੱਜ ਆਇਆ ਕਰਕੇ ਕੋਣਾਂ ਵੀ ਦੋ ਕੁੜੀਆਂ ਲੁੱਟੀਆਂ ਗਈਆਂ ਨੇ ਉਹਨਾਂ ਦੋ ਬੰਦੇ ਲੁੱਟੇ ਗਏ 8000 ਰੁਪਏ 'ਚ ਕਿਹੜੇ ਹੁਣ ਉੱ ਕੋਈ ਕੁੜੀਆਂ ਲੈ ਗਈਆਂ ਨੇ ਲੁੱਟ ਕੇ ਕਿਸੇ ਉਹ ਬੰਦੇ ਨੂੰ ਤੇ ਕਿਸੇ ਉਹ ਨਾਲ ਜਾ ਕੇ ਮੈਨੂੰ ਨਾ ਬੁਲਾ ਮਾਮੂ ਮੇਰੇ ਹੁਣ ਇਸ ਕੰਮ ਤੋਂ ਨਿਕਲਣਾ ਚਾਹੁੰਦੇ ਹੋ ਮੈਂ ਨਿਕਲਣਾ ਚਾਹ ਲਈ ਜਿਹਨੇ ਮੈਨੂੰ ਅੱਗ ਲਵਾਈ ਹੈ ਨਾ ਫੜੋ ਜਾ ਕੇ ਨੋਨੀ ਨੂੰ ਜੋਆ ਨੂੰ ਇਹਨੂੰ ਆਪਣੇ ਕੀ ਕਹਿੰਦੇ ਨੇ ਡਾਕਟਰ ਨੂੰ ਮੈਡਮ ਉਹ ਇੱਕ ਤੇ ਦੋ ਕੁੜੀਆਂ ਨੂੰ ਤੁਹਾਡੀਆਂ ਵੀ ਇਹਨਾਂ ਵਿੱਚ ਮੇਰੀ ਦੋ ਕੁੜੀਆਂ ਕਿੱਥੇ ਇੱਕੋ ਹੀ ਆ ਮੇਰੇ ਜਿਹਨੇ ਰੱਖਿਆ ਹੈ ਜ਼ਬਰਦਸਤੀ ਕਿਉਂਕਿ ਕਹਵਾ ਕਰਕੇ ਤੇ ਇਹਨਾਂ ਨੂੰ ਫਰਾਂਦੀ ਆ ਤੁਹਾਨੂੰ ਗਲਤ ਕੰਮ ਜਿੱ ਕਿੰਨੇ ਪਾਇਆ ਮੇਰੇ ਬੱਚੇ ਵਾਲੇ ਇਸ ਕੰਮ ਵਿੱਚ ਹਾਂਜੀ ਕਿਹੜੀਆਂ ਆਪੇ ਕੁੜੀਆਂ ਨੇ ਕਿ ਮੁੰਡਿਆਂ ਨੇ ਮੁੰਡੇ ਕਿੱਥੇ ਮੁੰਡੇ ਹੁੰਦੇ ਤਾਂ ਮੈਂ ਇੱਥੇ ਹੁੰਦੀ ਅਰੇ ਕੁੜੀਆਂ ਨੇ ਤੁਹਾਨੂੰ ਇਸ ਕੰਮ 'ਚ ਪਾਇਆ ਹਾਂਜੀ ਲੋਕ ਕਹਿੰਦੇ ਨੇ ਮਾਵਾਂ ਤੇ ਬੱਚਿਆਂ ਨੂੰ ਗਲਤ ਪਾਉਂਦੇ ਆ ਪਰ ਕੁੜੀਆਂ ਨੇ ਮਾਂ ਨੂੰ ਗਲਤ ਪਵਾਇਆ ਇਸ ਚੀਜ਼ ਦਾ ਹੀ ਪੂਰਾ ਬੱਤਾ ਗਵਾਵਾ ਆ ਜਾ ਤੈਨੂੰ ਮਰਜ਼ੀ ਪੁੱਛ ਕੇ ਦੇਖ ਲਓ ਮੈਂ ਤੇ ਆ ਕੇ ਰੀਗਲ ਦੇ ਵਿੱਚ ਪਾਂਡੇ ਮਾਂ ਦੇ ਸੀਗੇ ਝਾੜੂ ਮੋਚਾ ਲਾਂਦੀ ਹੁੰਦੀ ਸੀ ਪਰ ਮੈਂ ਕਦੀ ਐਜਾ ਸੋਚਿਆ ਨਹੀਂ ਸੀਗਾ ਪਰ ਤੇ ਧੰਵੇ ਗੰਦੇ ਕੰਮ 'ਚ ਬੱਚਿਆਂ ਨੇ ਪਾਤਾ ਠੀਕ ਆ ਕਿਹਨੂਰੇ ਹਾਂ ਜੀ ਤੇਰਾ ਕੇਹੇ ਨੂਰ ਤੇ ਫੱਟਿਆ ਕਿਹੜੇ ਕੰਮ ਚ ਐ ਮੈਂ ਪੈਂਟਰ ਕੰਮ ਤਾਂ ਐ ਸੀ ਇੱਥੇ ਹੀ ਹਾਂ ਫੇਰ ਕਿੱਦਾਂ ਰਗੜਿਆ ਗਿਆ ਦੋ ਘੁੰੜੇ ਮੈਂ ਤਾਂ ਪਹਿਲੇ ਲਗਿਆ ਜੀ ਕਿੰਨੇ ਪਹਿਲੇ ਲਗਿਆ ਮੈਂ ਤਾਂ 1000 ਲਗਿਆ ਬਿਰੇ 1500 ਰੁਪਿਆ ਦੋ ਕਿੰਨੇ ਲਗਿਆ 1500 ਰੁਪਿਆ 1500 ਕਿਹੜੀ ਜਗ੍ਹਾ ਤੋਂ ਆਏ ਤੁਸੀਂ ਮੈਂ ਡੇਲੋਂ ਜੀ ਡੇਲੋਂ ਤੋਂ ਲੁਧਿਆਣੇ ਆਏ ਤੁਸੀਂ ਹਾਂ ਜੀ ਪੈਂਟਰ ਕੰਮ ਕਰ ਦਮੈਂ ਪੈਂਟਰ ਦਾ ਕੰਮ ਕਰ ਦੇ ਦੋਨਾਂ ਦਾ ਕਿੰਨੇ ਪੈਸੇ ਰਗੜੇਗੇ ਦੋਨੇ ਭਰਾਵਾਂ ਨੂੰ ਉਹਦਾ ਮੈਨੂੰ ਪਤਾ ਨਹੀਂ ਮੈਂ ਤਾਂ 1500 ਰੁਪਏ ਲਗਿਆ ਜੀ 1500 ਹਾਂ ਜੀ ਪੂਰੀ ਮਿਲੀ ਵੀ ਨਾ ਮਿਲਕੋਲੀ ਨਹੀਂ ਮਿਲੀ ਕੁੜੀ ਨਹੀਂ ਜੀ ਮੇਰਾ ਵੱਡਾ ਭਾਈ ਉਹ ਬੰਦਾ ਫੜ ਲਿਆ ਸੀ ਲਾਰਾ ਕੀ ਲਾ ਕੇ ਗਈ ਕੁੜੀ ਤੁਹਾਨੂੰ ਗਲਤ ਕੰਮ ਬਸੇ ਨਹੀਂ ਲਾਰਾ ਕੀ ਲਾ ਕੇ ਵੀ ਮੈਂ ਮਿਲਦੀ ਆ ਤੁਹਾਨੂੰ ਨਹੀਂ ਗਲਤ ਕੰਮ ਬਸ ਲਾਰਾ ਲਾ ਕੇ ਹੀ ਆ ਆ ਤੁੰਨਾ ਆਣੀ ਆਣੀ ਹਾਂ ਵਿਆਹ ਹੀ ਨਹੀਂ ਦੁਬਾਰਾ ਫਿਰ ਹਾਂ ਜੀ ਮੈਂ ਤੁਸੀਂ ਇਦਾਂ ਦੇ ਕੰਮਾਂ ਹੀ ਫਸਦੇ ਕਿਉਂ ਪਪਾ ਜੀ ਹਾਂ ਕੀ ਮਜਬੂਰੀ ਹੈ ਜੀ ਮਜਬੂਰੀ ਹੈ ਹਾਂ ਜੀ ਵਿਆਹ ਨਹੀਂ ਹੋਇਆ ਜਿਹੜਾ ਨਹੀਂ ਜੀ ਪਰ ਕਾਈ ਦਾ ਪ੍ਰਦਰਸ਼ਨ ਨੂੰ ਵੀ ਇਹਨਾਂ ਦਾ ਹੱਲ ਹੋਣਾ ਚਾਹੀਦਾ ਬਿਲਕੁਲ ਜੀ ਹੋਣਾ ਚਾਹੀਦਾ ਹਾਂ ਅੱਜ ਤੁਸੀਂ ਰਕੜੇ ਕਿਉਂ ਐਦਾਂ ਹੋਰ ਨਾ ਰਕੜੇ ਜਾਵੇ ਕੋਈ ਬਿਲਕੁਲ ਸਹੀ ਗੱਲ ਹੈ ਜੀ ਹੁਣ ਮੇਰਾ ਜਿਹੜਾ ਮੇਰਾ ਭਾਈ ਸੀਗਾ ਉਹ ਜਿਹੜਾ ਬੰਦਾ ਸੀ ਉਹ ਮਗਰ ਗਿਆ ਜੀ ਅੱਛਾ ਉਹ ਕੁੜੀ ਲੱਭਣ ਗਏ ਹਾਂਜੀ ਤੇ ਦੋਨੇ ਭਰਾ ਕੁਆਰੇ ਹੋ ਨਹੀਂ ਮੈਂ ਵਿਆਹ ਉਹ ਮੇਰਾ ਭਾਈ ਵਿਆਹਿਆ ਅੱਛਾ ਭਾਈ ਜਿਹੜਾ ਵੱਡਾ ਵਿਆਹਿਆ ਹੋਇਆ ਤੂੰ ਕੁਆਰਾ ਹੈ ਹਾਂਜੀ ਅੱਛਾ ਦੋਨੇ ਭਰਾ ਨਜ਼ਾਰੇ ਲੈਣ ਆਏ ਸੀ ਨਹੀਂ ਅਸੀਂ ਘੁੰਮਣ ਫਰਨ ਆਸਤਾ ਸੀ ਸਾਨੂੰ ਬੜਾ ਇੱਥੇ ਮੋਲ ਆ ਅੱਛਾ ਹਾਂਜੀ ਤੇ ਕਿੰਨੇ ਪੈਸੇ ਲੱਗੇ ਦੋਨੇ ਕੁੜੀਆਂ ਨੂੰ ਫਟਫਟ ਮੈਨ ਲਾਏ 8000 ਰੁਪਇਆ 8000 ਰੁਪਇਆ ਲੱਗੇ ਹਾਂਜੀ ਤੁਹਾਡੇ ਕੋਲੋਂ ਹਾਂਜੀ ਤੇ ਜਿਹੜੀ ਜਿਹੜੀ ਪੁਲਿਸ ਆ ਉਹ ਕੋਈ ਹੱਲ ਨਹੀਂ ਕਰ ਦਿੱਤੀ ਤੁਸੀਂ ਲੇੜ ਨਹੀਂ ਲਗਾਈ ਤੁਸੀਂ ਨਹੀਂ ਨਹੀਂ ਜੇ ਮੇਰਾ ਭਾਈ ਆਊਗਾ ਤਾਂ ਐ ਕੰਪਲੀਟ ਲਵਾਂਗਾ ਇਹ ਕਿਹੜੀ ਜਗ੍ਹਾ ਹੋਈ ਲੋਟੇ ਤੇਰੇ ਨਾਲ ਇੱਥੇ ਜੀ ਬਸ ਚਲ ਹਾਂ ਮੇਰਾ ਵੀਰੇ ਦੀ ਭਾਈ ਇਹ ਗੱਟ ਜਿਹੜਾ ਹੋਇਆ ਕਾਰਨ ਕੀ ਹੈ ਵੀਰੇ ਕਰਨ ਆਹੀ ਕੁਝ ਗਲਤ ਕੰਮ ਤੇ ਇਹਨਾਂ ਦੋ ਭਰਾ ਸੀਗੇ ਤੇ ਇਹਨਾਂ ਨੇ ਜਿਵੇਂ ਨਸ਼ੇ 'ਚ ਆ ਗਏ ਸੀਗੇ ਤੇ ਉਹਨਾਂ ਜਨਾਨੀਆਂ ਨੇ ਜਿਹੜੀਆਂ ਗਲਤ ਕੰਮ ਵਾਲੀਆਂ ਸੀਗੀਆਂ ਉਹਨਾਂ ਨੇ ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ ਕਿੰਨੇ ਪੈਸੇ 8000 ਰੁਪਈਆ ਅੱਧੀਆ ਦੋਨੇ ਭਰਾ ਸੀ ਹਾਂਜੀ ਦੋਨੇ ਭਰਾ ਸੀਗੇ ਤੇ ਉਸ ਤੋਂ ਬਾਅਦ ਵੀ ਨਹੀਂ ਮਿਲਿਆ ਤੇ ਉਦਾਂ ਵੀ ਆ ਸਵਾਦ ਵੀ ਨਹੀਂ ਮਿਲਿਆ ਤੇ ਪੈਸੇ ਵੀ ਚਲੇ ਗਏ ਜੀ ਹੁਣ ਇਹ ਬਹਿ ਕੇ ਰੋਈ ਜਾਂਦਾ ਜੀ ਹੁਣ ਹਾਂ ਜੀ ਤੁਸੀਂ ਚੁੱਪ ਕਰਾਏ ਹਾਂਜੀ ਮੈਂ ਚੁੱਪ ਕਰਾਇਆ ਜੀ ਤੁਹਾਨੂੰ ਦੱਸਿਆ ਬਈ ਮਾੜੇ ਮੋੜਾ ਦੱਸਿਆ ਜੀ ਇਹਨਾਂ ਨੇ ਕਹਿੰਦੇ ਮੈਂ ਦਸਿਆਵਾ ਐ ਰਿਪੋਰਟ ਕਰੀ ਹੋਈ ਆ ਤੇ ਹਲੇ ਤੱਕ ਕੋਈ ਹੋਈ ਨਹੀਂ ਗੱਲਬਾਤ ਜੀ ਠੀਕ ਆ ਇਹਨਾਂ ਨੂੰ ਪੈਸੇ ਪੁੱਛ ਦੇਲੋਂ ਵੀਰੇ ਹਾਂਜੀ ਦੇਲੋਂ ਦਾ ਵੀਰੇ ਦੇਲੋਂ ਬਹੁਤ ਔਖਾ ਹੋਇਆ ਪਿਆ ਵੀਰੇ ਰੁਈ ਕੁੜੀ ਕੀ ਕਹਿਣਾ ਚਾਹੋਗੇ ਇਸ ਰੋਡ ਦੇ ਵਿੱਚ ਕਾਫੀ ਲੋਕ ਕੁੜੀਆਂ ਖੜਦੀਆਂ ਨੇ ਨਸ਼ਾ ਕੀਤਾ ਹੁੰਦਾ ਕੀ ਅੱਜ ਇਹਦਾ ਕੰਟਰੋਲ ਨਹੀਂ ਹੋ ਰਿਹਾ ਕੁਝ ਵੀ ਨਹੀਂ ਹੋ ਰਿਹਾ ਭਾਜੀ ਇੱਕ ਮਿੰਟ ਦਾ ਕੰਟਰੋਲ ਨਹੀਂ ਹੋ ਰਿਹਾ ਜਦੋਂ ਮਰਜੀ ਤੁਸੀਂ ਸ਼ਾਮ ਨੂੰ ਆ ਜਾਓ ਕੁੜੀਆਂ ਖੜੀ ਹੋਣਗੀਆਂ ਉਹਨਾਂ ਨਾਲ ਚਾਰ ਪੰਜ ਮੁੰਡੇ ਹੁੰਦੇ ਆ ਚਾਰ ਪੰਜ ਮੁੰਡੇ ਹੁੰਦੇ ਆ ਪਲੱਸ ਨਾਲ ਉਹਨਾਂ ਨਾਲ ਜਦੋਂ ਵੀ ਕੋਈ ਆਂਦਾ ਵਾ ਮੁੰਡਾ ਖੜਦਾ ਵਾ ਉਹਨਾਂ ਨਾਲ ਲੁੱਟਫੋ ਹੋ ਜਾਂਦੀ ਹੈ ਤੇ ਉਹ ਉਹਨਾ ਬੈਗ ਬੂ ਪਰਸੇ ਪਰਸੇ ਜੋ ਵੀ ਹੈ ਸਮਾਨ ਮੋਬਾਈਲ Google Pay ਤੱਕ ਕਰ ਲੈਂਦੇ ਨੇ ਮੇਰੇ ਕੋ ਬੰਦਾ ਹੈਗਾ ਵਾ ਉਹਨਰੇ ਕੋ ਪੈਸੇ ਹੈ ਨਹੀਂ ਉਹ ਕਹਿੰਦੇ ਮੇਰੇ ਫੋਨ ਤੇ Google Pay ਕਰ ਮੇ ਕੋਈ ਹੈਵੀ ਬੰਦਾ ਨੰਬਰ ਹੈਗਾ ਵਾ ਉਹ ਕੋਈ ਸੁਣਵਾਈ ਨਹੀਂ ਮੈਂ ਚੌਂਕੀ ਗਿਆ ਵਾ ਅਗਲੇ ਨੇ ਮੇਰੀ ਗੱਲ ਹੀ ਨਹੀਂ ਮੰਨੀ ਉਹਲੇ ਦਾਰੂ ਪੀਤੀ ਮੇਰੀ ਗੱਲ ਸੁਣੀ ਨਹੀਂ ਅਗਲੇ ਕਹਿੰਦੇ ਆਪਾਂ ਕੀ ਲਾਂ ਦੇਣਾ ਕਹਿੰਦੇ ਸਾਡੀ ਚੌਂਕੀ ਨਹੀਂ ਪੈਂਦੀ ਉਹ ਪੈਂਦੀ ਹੈ ਬਥੇ ਦੱਸੂਗੀ ਬੰਦਾ ਕਰੇ ਆਮਲਾ ਪਰ ਵੀ ਗੈਰ ਦੰਦੇ ਨੇ ਵੀ ਸਾਡੇ ਹਾਂ ਸਾਡੇ ਚ ਨਹੀਂ ਪੈਂਦੀ ਬਸ ਸਾਡੇ ਪੈਂਦੀ ਹੈ ਹੁਣ ਬੰਦਾ ਇੰਨੇ ਧੱਕੇ ਦਿਖਾ ਨਹੀਂ ਸਕਦਾ ਕਦੀ ਲਗਭਗ ਕਿੰਨੀਆਂ ਕੁੜੀਆਂ ਇੱਥੇ ਘੁੰਮਦੀਆਂ ਸਰ ਕੁੜ ਜਾਂਦਾ ਹੈ 3 4 ਕਿਉਂ 10 15 ਜਿਹੜੇ ਚਿੱਟਾ ਜੁੱਟਾ ਜਾਂ ਪਤਾ ਨਹੀਂ ਘਰੋਂ ਕੱਡੀਆਂ ਨੇ ਉਹ ਕੁੜੀਆਂ ਹੁੰਦੀਆਂ ਨੇ ਉਹਨਾਂ ਨਾਲ ਮੁੰਡੇ ਨੇ ਛੇੜੀ ਉੱਧਰ ਹੁੰਦੇ ਜਿਹੜੇ ਚਿੱਟਾ ਪੀਂਦੇ ਨੇ ਤੇ ਉਹ ਜਦੋਂ ਚਿੱਟਾ ਪੀ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਕਿ ਕਿਹਦੇ ਕੀ ਮਾਰਨਾ ਕੀ ਨਹੀਂ ਮਾਰਨਾ ਉਹ ਲੁੱਟ ਕੋ ਬਹੁਤ ਜ਼ਿਆਦਾ ਹੁੰਦੀ ਹੈ ਕਿਹੜੀ ਜਗ੍ਹਾ ਇਹ ਆਪਣੀ ਜਮਲਾ ਜੱਟ ਪਾਰਕ ਹੈ ਜੀ ਜਵਾਨਰ ਕੈਂਪ ਦੀ ਹੋ ਜਾਂਦੀ ਆ ਬਠੇੜੀ ਵਾਰੀ ਮੈਂ ਤਾਂ 2 3 ਵਾਰੀ ਹੋਇਆ ਹੈ ਨਾ ਸਾਡੀ ਸਵਾਰੀ ਬੈਠੀ ਹੁੰਦੀ ਨਾਲ ਹੀ ਮੈਨੂੰ ਕਹਿ ਦਿੰਦੇ ਆ ਵੀ ਕਿਨਾ ਕਹਿੰਦੇ ਬਿਠਾ ਲਓ ਸਾਨੂੰ ਉੱਥੋਂ ਤੱਕ ਲਾ ਦਿਓ ਇਹ ਆ ਉਹ ਆ ਪਰ ਸਾਡ ਿਸਵਾਰੀਆਂ ਦੇ ਉਹ ਕਰ ਜਾਂਦੇ ਆ ਮਾੜਾ ਜਾਂ ਭਲੇੜ ਮਾਰਦੇ ਨਾਲ ਹੀ ਪੈਸੇ ਥੱਲੋਂ ਦੀ ਕੱਢ ਕੇ ਲੈ ਜਾਂਦੇ ਆ ਅੱਛਾ ਬਹੁਤ ਵਾਰੀ ਹੋਇਆ ਮੇਰੇ ਨਾਲ ਹਾਂਜੀ ਹਾਂਜੀ ਮੇਰੇ ਸਾਡੀ ਮੇਰੇ ਦੋ ਤਿੰਨ ਵਾਰੀ ਸਵਾਰੀਆਂ ਨਾ ਹੋਇਆ ਮੇਰੇ ਤਦੇ ਮੈਂ ਇੱਥੇ ਰੁਕਦਾ ਨਹੀਂ ਗਾ ਜੀ ਬਾਹਲੀ ਦੇ ਤਾ ਤੁਹਾਨੂੰ ਦੇਖ ਕੇ ਮੈਂ ਰੁਕ ਗਿਆ ਜੀ ਦੋ ਤਿੰਨ ਤਾਂ ਕੁੜੀਆਂ ਮੈਂ ਦੇਖੀਆਂ ਅੱਜ ਦੁਪਹਿਰੇ ਦੇਖੀਆਂ ਜੀ ਬੜਾ ਟੀਕਾ ਲਾਇਆ ਹੋਇਆ ਉਹਨਾਂ ਦੇ ਇੱਥੇ ਡਿਗਦੀਆਂ ਧੰਡੀਆਂ ਸੀ ਦੋ ਤਿੰਨ ਵਾਰੀ ਤਾਂ ਉਹ ਬੱਸ ਥੱਲੇ ਆਂਦੇ ਆਂਦੇ ਨੇ ਨਜ਼ਰ ਖੂਬ ਤੇ ਪੂਰਾ ਹੀ ਓਕੇ ਰਿਪੋਰਟ ਕਿੱਦਾਂ